ਸਾਡੇ ਨਾਲ Parkash Gadhu ਜੀ ਮੌਜੂਦ ਨੇ, ਜੋ Rajvir Jawanda ਨੂੰ ਮਿਲਣ ਆਏ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਹਾਂਜੀ।
ਸਰ, ਕੀ ਤੁਸੀਂ ਮਿਲਣ ਆਏ ਹੋ Rajvir Jawanda ਦੇ ਹਾਲ?
ਅਰਦਾਸ ਕਰਨਾ ਹੈ ਜੀ, ਇਦੋਂ ਵੱਧ ਕੁਛ ਵੀ ਨਹੀਂ ਹੈ ਨਾ।
ਅੱਛਾ ਜੀ।
ਅਰਦਾਸ ਕਰਨਾ ਹੈ ਸੱਚੇ, ਸੁਬਾਹ ਵੀ ਅਰਦਾਸ ਕੀਤੀ ਹੈ ਜਾ ਕੇ ਗੁਰਦੁਆਰਾ ਸਾਹਿਬ ਕਿ ਸੱਚੇ ਪਾਤਸ਼ਾਹ ਉਹ ਬੱਚੇ ਨੂੰ ਤੰਦਰੁਸਤੀ ਬਖਸ਼। ਇਹ ਬਹੁਤ ਇਮੋਸ਼ਨਲ ਹੈ ਕਿ ਉਹ ਛੋਟੇ ਛੋਟੇ ਬੱਚਿਆਂ ਦਾ ਬਾਪ, ਉਸ ਮਾਂ ਦਾ ਪੁੱਤ ਜਿਹੜਾ ਹੈ ਇਸ ਟਾਈਮ ਬਹੁਤ ਹੀ ਇਹ, ਗੰਭੀਰ ਹਾ- ਹਾਲਾਤ 'ਚ ਪਿਆ, ਉਸ ਔਰਤ ਦਾ ਹਨਾ ਘਰ ਵਾਲਾ। ਹਾਲੇ ਤਾਂ ਉਹਦਾ ਫਾਦਰ ਹੀ ਤੁਰਿਆ ਜਾਂਦਾ। ਇਹ ਦੇਖਿਆ ਜਾਵੇ ਤਾਂ ਉਹ ਸਾਲ ਵੀ ਨਹੀਂ ਉਹਦਾ ਫਾਦਰ ਰਾਹਾਂ 'ਚ ਤੁਰਿਆ ਜਾਂਦਾ ਤੇ ਇਹ ਵੱਡਾ ਇੱਕ ਐਕਸੀਡੈਂਟ ਆ। ਅਰਦਾਸ ਹੈ ਗੁਰੂ ਰਾਮਦਾਸ ਅੱਗੇ ਸਵੇਰ ਛੇ ਵਜੇ ਇਹ ਕੀਤੀ ਹੈ। ਇਹ ਮਹਾਰਾਜ, ਮੈਨੂੰ ਲੱਗਦਾ ਕਿ ਬਿਰਥੀ ਨਾ ਜਾਏ ਜਨ ਕੀ ਅਰਦਾਸ। ਅਰਦਾਸ ਕਰੋ, ਜਵੰਦਾ ਆਪਣੇ ਪਰਿਵਾਰ ਚ ਆ ਜਾਊਗਾ। ਬਸ ਇਹੀ ਕਹਿ- ਕਹਿਣਾ ਚਾਹੁੰਦਾ ਮੈਂ। Thank you ਬਹੁਤ।
ਕਾਫੀ ਚਹੇਤੇ ਸਿੰਗਰ ਨੇ, ਕਦੀ ਕੰਟਰੋਵਰਸੀ 'ਚ ਨਹੀਂ ਆਇਆ, ਅਸੀਂ ਵੀ ਵੇਖਿਆ ਆ, ਮਤਲਬ ਕਾਫੀ ਖੁਸ਼ ਮਿਜਾਜੀ ਸੁਭਾਅ ਦੇ ਨੇ।
ਨਾ ਜੀ ਨਾ, ਮੈਂ ਫਿਲਮਾਂ ਕੀਤੀਆਂ ਉਹਨਾਂ ਨਾਲ, ਮਿਲਦੇ ਰਹਿੰਦੇ ਬਹੁਤ ਹੀ ਹਨਾ, ਦੋ ਤਿੰਨ ਪ੍ਰੋਗਰਾਮਾਂ ਦੇ ਵਿੱਚ ਮਿਲੇ ਆ ਜਾਂ ਫੋਨ ਤੇ ਗੱਲ ਹੁੰਦੀ ਸੀ। ਬਹੁਤ ਹੀ ਸਾਊ ਸੁਭਾਅ ਦਾ ਅਹ, ਮਨੁੱਖ ਨਾ, ਸਾਦਾ ਮਨੁੱਖ। ਆਪ ਇੱਕ ਬਹੁਤ ਹੀ ਪੀੜਾਂ ਵਿੱਚ ਦੀ ਨਿਕਲਿਆ, ਆਪਦਾ ਘਰ ਉਹਨੇ ਕਿੱਥੇ ਲੈ ਕੇ ਗਿਆ ਸੀਗਾ ਹਨਾ, ਬੱਚੇ ਆ ਛੋਟੇ ਛੋਟੇ, ਉਹਦੇ ਬੰਨਿਓ ਉਹ ਮੈਂ ਬਹੁਤ ਦੁੱਖ ਰਿਹਾ। ਉਹ ਸਾਰੇ ਮੈਨੂੰ ਲੱਗਦਾ ਹੈ ਅਰਦਾਸ ਕਰੋ, ਤੁਹਾਡੀਆਂ ਅਰਦਾਸਾਂ ਤੁਸੀਂ ਤੁਸੀਂ ਮੈਸੇਜ ਦਿਓਗੇ ਇਹਨਾਂ ਰਾਹੀਂ ਕਿ ਸੱਚੇ ਪਾਤਸ਼ਾਹ ਅਰਦਾਸ ਕਰੋ ਤੇ ਘਰ ਘਰ ਅਰਦਾਸਾਂ ਹੋਣਗੀਆਂ ਜੇ ਬੰਦਾ ਖੜਾ ਹੋ ਜਾਊਗਾ।
Thank you. ਸਾਡੇ ਨਾਲ Parkash Gadhu ਜੀ ਮੌਜੂਦ ਨੇ, ਜੋ Rajvir Jawanda ਨੂੰ ਮਿਲਣ ਆਏ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਹਾਂਜੀ।
ਸਰ, ਕੀ ਤੁਸੀਂ ਮਿਲਣ ਆਏ ਹੋ Rajvir Jawanda ਦੇ ਹਾਲ?
ਅਰਦਾਸ ਕਰਨਾ ਹੈ ਜੀ, ਇਦੋਂ ਵੱਧ ਕੁਛ ਵੀ ਨਹੀਂ ਹੈ ਨਾ।
ਅੱਛਾ ਜੀ।
ਅਰਦਾਸ ਕਰਨਾ ਹੈ ਸੱਚੇ, ਸੁਬਾਹ ਵੀ ਅਰਦਾਸ ਕੀਤੀ ਹੈ ਜਾ ਕੇ ਗੁਰਦੁਆਰਾ ਸਾਹਿਬ ਕਿ ਸੱਚੇ ਪਾਤਸ਼ਾਹ ਉਹ ਬੱਚੇ ਨੂੰ ਤੰਦਰੁਸਤੀ ਬਖਸ਼। ਇਹ ਬਹੁਤ ਇਮੋਸ਼ਨਲ ਹੈ ਕਿ ਉਹ ਛੋਟੇ ਛੋਟੇ ਬੱਚਿਆਂ ਦਾ ਬਾਪ, ਉਸ ਮਾਂ ਦਾ ਪੁੱਤ ਜਿਹੜਾ ਹੈ ਇਸ ਟਾਈਮ ਬਹੁਤ ਹੀ ਇਹ, ਗੰਭੀਰ ਹਾ- ਹਾਲਾਤ 'ਚ ਪਿਆ, ਉਸ ਔਰਤ ਦਾ ਹਨਾ ਘਰ ਵਾਲਾ। ਹਾਲੇ ਤਾਂ ਉਹਦਾ ਫਾਦਰ ਹੀ ਤੁਰਿਆ ਜਾਂਦਾ। ਇਹ ਦੇਖਿਆ ਜਾਵੇ ਤਾਂ ਉਹ ਸਾਲ ਵੀ ਨਹੀਂ ਉਹਦਾ ਫਾਦਰ ਰਾਹਾਂ 'ਚ ਤੁਰਿਆ ਜਾਂਦਾ ਤੇ ਇਹ ਵੱਡਾ ਇੱਕ ਐਕਸੀਡੈਂਟ ਆ। ਅਰਦਾਸ ਹੈ ਗੁਰੂ ਰਾਮਦਾਸ ਅੱਗੇ ਸਵੇਰ ਛੇ ਵਜੇ ਇਹ ਕੀਤੀ ਹੈ। ਇਹ ਮਹਾਰਾਜ, ਮੈਨੂੰ ਲੱਗਦਾ ਕਿ ਬਿਰਥੀ ਨਾ ਜਾਏ ਜਨ ਕੀ ਅਰਦਾਸ। ਅਰਦਾਸ ਕਰੋ, ਜਵੰਦਾ ਆਪਣੇ ਪਰਿਵਾਰ ਚ ਆ ਜਾਊਗਾ। ਬਸ ਇਹੀ ਕਹਿ- ਕਹਿਣਾ ਚਾਹੁੰਦਾ ਮੈਂ। Thank you ਬਹੁਤ।
ਕਾਫੀ ਚਹੇਤੇ ਸਿੰਗਰ ਨੇ, ਕਦੀ ਕੰਟਰੋਵਰਸੀ 'ਚ ਨਹੀਂ ਆਇਆ, ਅਸੀਂ ਵੀ ਵੇਖਿਆ ਆ, ਮਤਲਬ ਕਾਫੀ ਖੁਸ਼ ਮਿਜਾਜੀ ਸੁਭਾਅ ਦੇ ਨੇ।
ਨਾ ਜੀ ਨਾ, ਮੈਂ ਫਿਲਮਾਂ ਕੀਤੀਆਂ ਉਹਨਾਂ ਨਾਲ, ਮਿਲਦੇ ਰਹਿੰਦੇ ਬਹੁਤ ਹੀ ਹਨਾ, ਦੋ ਤਿੰਨ ਪ੍ਰੋਗਰਾਮਾਂ ਦੇ ਵਿੱਚ ਮਿਲੇ ਆ ਜਾਂ ਫੋਨ ਤੇ ਗੱਲ ਹੁੰਦੀ ਸੀ। ਬਹੁਤ ਹੀ ਸਾਊ ਸੁਭਾਅ ਦਾ ਅਹ, ਮਨੁੱਖ ਨਾ, ਸਾਦਾ ਮਨੁੱਖ। ਆਪ ਇੱਕ ਬਹੁਤ ਹੀ ਪੀੜਾਂ ਵਿੱਚ ਦੀ ਨਿਕਲਿਆ, ਆਪਦਾ ਘਰ ਉਹਨੇ ਕਿੱਥੇ ਲੈ ਕੇ ਗਿਆ ਸੀਗਾ ਹਨਾ, ਬੱਚੇ ਆ ਛੋਟੇ ਛੋਟੇ, ਉਹਦੇ ਬੰਨਿਓ ਉਹ ਮੈਂ ਬਹੁਤ ਦੁੱਖ ਰਿਹਾ। ਉਹ ਸਾਰੇ ਮੈਨੂੰ ਲੱਗਦਾ ਹੈ ਅਰਦਾਸ ਕਰੋ, ਤੁਹਾਡੀਆਂ ਅਰਦਾਸਾਂ ਤੁਸੀਂ ਤੁਸੀਂ ਮੈਸੇਜ ਦਿਓਗੇ ਇਹਨਾਂ ਰਾਹੀਂ ਕਿ ਸੱਚੇ ਪਾਤਸ਼ਾਹ ਅਰਦਾਸ ਕਰੋ ਤੇ ਘਰ ਘਰ ਅਰਦਾਸਾਂ ਹੋਣਗੀਆਂ ਜੇ ਬੰਦਾ ਖੜਾ ਹੋ ਜਾਊਗਾ।
Thank you.